ਜਲੰਧਰ ਜ਼ਿਲ੍ਹੇ ਦੇ 6 ਪਿੰਡਾਂ ਦੀ ਜ਼ਮੀਨ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ। 1000 ਕਿੱਲਾ ਐਕਵਾਇਰ ਕੀਤਾ ਜਾਵੇਗਾ ਅਤੇ Land Pooling ਦੇ ਜ਼ਰੀਏ ਇਹ ਜ਼ਮੀਨ ਲਿੱਤੀ ਜਾਵੇਗੀ। Land Pooling ਦਾ ਮਤਲਬ ਕਿ ਜ਼ਮੀਨ ਦੇ ਬਦਲੇ ਜ਼ਮੀਨ ਦਿੱਤੀ ਜਾਵੇਗੀ। ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ। ਸਭ ਤੋਂ ਪਹਿਲਾਂ ਜਲੰਧਰ ਦਾ ਵੱਡਾ ਪਿੰਡ ਆਉਂਦਾ ਏ ਕੁੱਕੜ ਪਿੰਡ, ਰਹਿਮਾਨਪੁਰ, ਅਲੀਪੁਰ, ਨੰਗਲ ਕਰਾਰਖਾਂ, ਕੋਟਲਾ ਕਲਾਂ ਅਤੇ ਕੋਟ ਖੁਰਦ, ਇਹਨਾਂ ਪਿੰਡਾਂ ਦੀ 1000 ਕਿੱਲਾ ਜਿਹੜਾ ਆ ਉਹ Land Pooling ਕੀਤਾ ਜਾਣਾ। Land Pooling ਤੋਂ ਭਾਵ ਕਿ ਇਸ ਜਗ੍ਹਾ ਦੇ ਉੱਪਰ ਰਿਹਾਇਸ਼ੀ ਅਤੇ ਕਮਰਸ਼ੀਅਲ ਜਿਹੜੀਆਂ ਚੀਜ਼ਾਂ ਨੇ ਉਹ ਖੋਲੀਆਂ ਜਾਣਗੀਆਂ। Land Pooling ਦੇ ਵਿੱਚ ਇਹ ਸਿਸਟਮ ਹੁੰਦਾ ਕਿ ਜੇ ਇੱਕ ਕਿਸਾਨ ਇੱਕ ਕਿੱਲਾ ਦਵੇਗਾ ਤੇ ਉਸ ਨੂੰ ਉਸ ਦੇ ਬਦਲੇ ਰਿਹਾਇਸ਼ੀ ਇਲਾਕੇ ਦੇ ਵਿੱਚ ਪਲਾਟ ਦਿੱਤਾ ਜਾਵੇਗਾ 40 ਮਰਲਿਆਂ ਦਾ, ਭਾਵ ਕਿ 2 ਕਨਾਲਾਂ ਦਾ ਪਲਾਟ ਉਸ ਨੂੰ ਰਿਹਾਇਸ਼ੀ ਏਰੀਏ ਦੇ ਵਿੱਚ ਦਿੱਤਾ ਜਾਊਗਾ ਤੇ ਜੇ ਉਹ ਕਮਰਸ਼ੀਅਲ ਲੈਣਾ ਚਾਹੁੰਦਾ ਤੇ ਕਮਰਸ਼ੀਅਲ ਦੇ ਵਿੱਚ ਉਸ ਨੂੰ 8 ਮਰਲੇ ਦਾ ਪਲਾਟ ਦਿੱਤਾ ਜਾਊਗਾ, ਜਿਹਦੇ ਵਿੱਚ ਉਹ ਕਮਰਸ਼ੀਅਲ ਆਪਣਾ ਬਿਜ਼ਨਸ ਕਰ ਸਕਦਾ ਹੈ। ਜਲੰਧਰ ਜ਼ਿਲ੍ਹੇ ਦੇ 6 ਪਿੰਡਾਂ ਦੀ ਜ਼ਮੀਨ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ। 1000 ਕਿੱਲਾ ਐਕਵਾਇਰ ਕੀਤਾ ਜਾਵੇਗਾ ਅਤੇ Land Pooling ਦੇ ਜ਼ਰੀਏ ਇਹ ਜ਼ਮੀਨ ਲਿੱਤੀ ਜਾਵੇਗੀ। Land Pooling ਦਾ ਮਤਲਬ ਕਿ ਜ਼ਮੀਨ ਦੇ ਬਦਲੇ ਜ਼ਮੀਨ ਦਿੱਤੀ ਜਾਵੇਗੀ। ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ 11 ਜ਼ਿਲ੍ਹਿਆਂ ਦੇ ਵਿੱਚੋਂ ਬਹੁਤ ਸਾਰੀ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਕੀਤੀ ਜਾਵੇਗੀ, Land Pooling ਕੀਤੀ ਜਾਵੇਗੀ। Land Pooling ਵੀ ਸਮਝਾਉਂਗਾ ਅਤੇ Land Pooling ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣਗੀਆਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਲੰਧਰ ਦੇ ਕਿਹੜੇ-ਕਿਹੜੇ ਪਿੰਡਾਂ ਦੀ 1000 ਕਿੱਲਾ ਜ਼ਮੀਨ ਲਿੱਤੀ ਜਾਣੀ ਹੈ Land Pooling ਦੇ ਲਈ। ਸਭ ਤੋਂ ਪਹਿਲਾਂ ਜਲੰਧਰ ਦਾ ਵੱਡਾ ਪਿੰਡ ਆਉਂਦਾ ਏ ਕੁੱਕੜ ਪਿੰਡ, ਰਹਿਮਾਨਪੁਰ, ਅਲੀਪੁਰ, ਨੰਗਲ ਕਰਾਰਖਾਂ, ਕੋਟਲਾ ਕਲਾਂ ਅਤੇ ਕੋਟ ਖੁਰਦ, ਇਹਨਾਂ ਪਿੰਡਾਂ ਦੀ 1000 ਕਿੱਲਾ ਜਿਹੜਾ ਆ ਉਹ Land Pooling ਕੀਤਾ ਜਾਣਾ। Land Pooling ਤੋਂ ਭਾਵ ਕਿ ਇਸ ਜਗ੍ਹਾ ਦੇ ਉੱਪਰ ਰਿਹਾਇਸ਼ੀ ਅਤੇ ਕਮਰਸ਼ੀਅਲ ਜਿਹੜੀਆਂ ਚੀਜ਼ਾਂ ਨੇ ਉਹ ਖੋਲੀਆਂ ਜਾਣਗੀਆਂ। ਹੁਣ ਤੁਸੀਂ ਇਹ ਸੋਚੋਗੇ ਕਿ ਜੇ 1000 ਕਿੱਲਾ ਜ਼ਮੀਨ ਦਾ ਲਿਆ ਜਾਣਾ ਤੇ ਜ਼ਮੀਨ ਬਦਲੇ ਜ਼ਮੀਨ ਦਿੱਤੀ ਜਾਣੀ ਆ ਤੇ ਉਹ ਕੀ ਸਿਸਟਮ ਹੈ? Land Pooling ਦੇ ਵਿੱਚ ਇਹ ਸਿਸਟਮ ਹੁੰਦਾ ਕਿ ਜੇ ਇੱਕ ਕਿਸਾਨ ਇੱਕ ਕਿੱਲਾ ਦਵੇਗਾ ਤੇ ਉਸ ਨੂੰ ਉਸ ਦੇ ਬਦਲੇ ਰਿਹਾਇਸ਼ੀ ਇਲਾਕੇ ਦੇ ਵਿੱਚ ਪਲਾਟ ਦਿੱਤਾ ਜਾਵੇਗਾ 40 ਮਰਲਿਆਂ ਦਾ, ਭਾਵ ਕਿ 2 ਕਨਾਲਾਂ ਦਾ ਪਲਾਟ ਉਸ ਨੂੰ ਰਿਹਾਇਸ਼ੀ ਏਰੀਏ ਦੇ ਵਿੱਚ ਦਿੱਤਾ ਜਾਊਗਾ ਤੇ ਜੇ ਉਹ ਕਮਰਸ਼ੀਅਲ ਲੈਣਾ ਚਾਹੁੰਦਾ ਤੇ ਕਮਰਸ਼ੀਅਲ ਦੇ ਵਿੱਚ ਉਸ ਨੂੰ 8 ਮਰਲੇ ਦਾ ਪਲਾਟ ਦਿੱਤਾ ਜਾਊਗਾ, ਜਿਹਦੇ ਵਿੱਚ ਉਹ ਕਮਰਸ਼ੀਅਲ ਆਪਣਾ ਬਿਜ਼ਨਸ ਕਰ ਸਕਦਾ ਹੈ। ਇੱਕ ਕਿੱਲੇ ਦੇ ਬਦਲੇ ਉਸ ਨੂੰ ਪੈਸੇ ਨਹੀਂ ਦਿੱਤੇ ਜਾਣਗੇ, ਭਾਵ ਕਿ ਉਸ ਨੂੰ ਜਗ੍ਹਾ ਦੇ ਬਦਲੇ ਜਗ੍ਹਾ ਦਿੱਤੀ ਜਾਵੇਗੀ। ਹੁਣ ਇਸ ਦੇ ਵਿੱਚ ਇਹ ਦੇਖਣਾ ਬਹੁਤ ਅਹਿਮ ਆ ਕਿ ਕਿਸਾਨ ਆਪਣੀ ਜ਼ਮੀਨ ਦੇ ਕੇ ਉੱਥੇ ਕਲੋਨੀ ਬਣਾਉਣਗੇ, ਕਿਉਂਕਿ ਜਿਹੜਾ ਸਰਕਾਰ ਦੇ ਵੱਲੋਂ ਇਹ ਪ੍ਰੋਜੈਕਟ ਲਿਆਂਦਾ ਜਾਣਾ ਆ, ਇਹ ਜਿਸ ਤਰੀਕੇ ਨਾਲ ਤੁਸੀਂ ਓਪਨ ਮਾਰਕੀਟਾਂ ਦੇਖਦੇ ਹੋ, ਉਹਦੇ ਨਾਲ ਜਿਹੜਾ ਰਿਹਾਇਸ਼ੀ ਏਰੀਆ ਹੁੰਦਾ, ਜਿਵੇਂ ਜਲੰਧਰ ਦੇ ਵਿੱਚ ਫੇਸ 1 ਅਤੇ ਫੇਸ 2 ਆ, ਇਸ ਪ੍ਰੋਜੈਕਟ ਨੂੰ ਫੇਸ 3 ਦਾ ਨਾਮ ਦਿੱਤਾ ਗਿਆ। ਹਾਲਾਂਕਿ ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਇਹ ਪ੍ਰੋਜੈਕਟ ਨੂੰ ਪਾਸ ਕੀਤਾ ਗਿਆ ਸੀ, ਉੱਥੇ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ ਤੇ ਇਸ ਕਰਕੇ ਇਹ ਪ੍ਰੋਜੈਕਟ ਫੇਲ ਹੋ ਗਿਆ ਸੀ। ਤਾਂ ਹੁਣ ਪੰਜਾਬ ਸਰਕਾਰ ਦੇ ਵੱਲੋਂ ਮੁੜ ਤੋਂ ਇਸ ਪ੍ਰੋਜੈਕਟ ਨੂੰ ਲਿਆਂਦਾ ਗਿਆ ਆ, ਜਿਹਦੇ ਵਿੱਚ ਜਲੰਧਰ ਦੇ 6 ਪਿੰਡਾਂ ਦੀ ਜ਼ਮੀਨ 1000 ਕਿੱਲੇ ਨੂੰ ਐਕਵਾਇਰ ਕੀਤਾ ਜਾਣਾ। ਉਹਦੇ ਵਿੱਚ ਕਲੋਨੀ ਕੱਟੀ ਜਾਵੇਗੀ, ਉਹਦੇ ਵਿੱਚ ਕਮਰਸ਼ੀਅਲ ਏਰੀਆ ਬਣਾਇਆ ਜਾਵੇਗਾ ਅਤੇ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਜੇ ਤੁਸੀਂ ਇੱਕ ਕਿੱਲਾ ਦਿੰਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਦੋ ਜਿਹੜੇ 40 40 ਮਰਲੇ ਦਾ ਪਲਾਟ, ਭਾਵ ਕਿ 2 ਕਨਾਲ ਜਗ੍ਹਾ ਜਿਹੜੀ ਹੈ ਉਸ ਨੂੰ ਦਿੱਤੀ ਜਾਵੇਗੀ ਤੇ ਜੇ ਉਸ ਨੇ ਕਮਰਸ਼ੀਅਲ ਲੈਣਾ ਤੇ ਉਹਦੇ ਵਿੱਚ ਉਸ ਨੂੰ 200 ਗਜ, 200 ਗਜ ਤੋਂ ਭਾਵ ਹੈ ਕਿ 8 ਮਰਲੇ ਦਾ ਪਲਾਟ ਦਿੱਤਾ ਜਾਵੇਗਾ। ਹੁਣ ਇਹ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਕਿੱਲਾ ਦੇ ਕੇ ਇੰਨੀ ਜ਼ਮੀਨ ਘੱਟ ਕਿਉਂ ਹੋਵੇਗੀ, ਕਿਉਂਕਿ ਜਦੋਂ ਕਲੋਨੀ ਕੱਟੀ ਜਾਣੀ ਹੈ, ਜਦੋਂ ਰਿਹਾਇਸ਼ੀ ਏਰੀਆ ਬਣ ਜਾਣਾ ਆ, ਉੱਥੇ ਕਮਰਸ਼ੀਅਲ ਚੀਜ਼ਾਂ ਹੋ ਜਾਣੀਆਂ ਨੇ ਤੇ ਸੁਭਾਵਿਕ ਹੈ ਕਿ ਉਸ ਦੇ ਰੇਟ ਵੀ ਵਧਣਗੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ 4.5 ਕਰੋੜ ਰੁਪਏ ਦਾ ਜਿਹੜਾ ਫਾਇਦਾ ਆ ਮੁਨਾਫੇ ਦੇ ਵਿੱਚ ਕਿਸਾਨ ਰਹਿਣਗੇ। ਹਾਲਾਂਕਿ ਇਸ ਦੇ ਉੱਪਰ ਕਿਸਾਨਾਂ ਦਾ ਕੋਈ ਰਿਐਕਸ਼ਨ ਅਜੇ ਤੱਕ ਨਹੀਂ ਆਇਆ ਤੇ ਇਸ ਦਾ ਰਿਐਕਸ਼ਨ ਕੀ ਆਵੇਗਾ ਜਾਂ ਉਸ ਤੋਂ ਬਾਅਦ ਕੀ ਫੈਸਲੇ ਲਏ ਜਾਣਗੇ, ਇਹ ਦੇਖਣਾ ਬਹੁਤ ਅਹਿਮ ਆ, ਕਿਉਂਕਿ ਮੈਂ ਇਸ ਵਕਤ ਕੁੱਕੜ ਪਿੰਡ ਦੇ ਰੋਡ ਦੇ ਉੱਪਰ ਹੀ ਖੜਾ। ਇਹ ਜਿਹੜਾ ਏਰੀਆ ਆ, ਇਹ ਕੁੱਕੜ ਪਿੰਡ ਦੇ ਏਰੀਆ ਦੇ ਵਿੱਚ ਹੀ ਆਉਂਦਾ ਤੇ ਇਹ ਏਰੀਆ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਹੈ। ਤੇ ਹੁਣ ਇਹ ਕਹਿ ਸਕਦੇ ਆ ਕਿ ਜਿਹੜੇ ਇਹ ਪਿੰਡਾਂ ਦਾ ਜ਼ਿਕਰ ਕੀਤਾ ਗਿਆ ਆ, ਇਹ ਵੀ ਜਲੰਧਰ ਸ਼ਹਿਰ ਦੇ ਨਾਲ ਲੱਗ ਸਕਦੇ ਨੇ। ਜਿਹੜੇ ਪਿੰਡਾਂ ਦਾ ਜਾਂ ਫਿਰ ਜਿਹੜੇ ਸਰਪੰਚੀ ਲੱਗਦੀ ਸੀਗੀ, ਉਹ ਹੋ ਸਕਦਾ ਕਿ ਉਹ ਜਿਹੜਾ ਸ਼ਹਿਰ ਦੇ ਵਿੱਚ ਆ ਜਾਣ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਆ, ਲਗਭਗ ਇਸ ਨੂੰ 10-15 ਸਾਲ ਤਾਂ ਲੱਗਣਗੇ। ਇਸ ਦੇ ਨਾਲ ਨਾਲ ਇੱਕ ਗੱਲ ਹੋਰ ਹੈ ਕਿ ਸਰਕਾਰ ਨੇ ਇਹ ਵੀ ਤਜਵੀਜ਼ ਰੱਖੀ ਹੈ ਕਿ 3 ਸਾਲ ਤੱਕ 30,000 ਰੁਪਈਆ ਮਹੀਨਾ ਕਿਸਾਨਾਂ ਨੂੰ ਦਿੱਤਾ ਜਾਵੇਗਾ। ਜੇ ਮੰਨ ਲਓ ਇੱਕ ਕਿੱਲਾ ਦਿੱਤਾ ਤੇ ਉਸ ਨੂੰ 30,000 ਰੁਪਈਆ ਇੱਕ ਮਹੀਨੇ ਦਾ ਨਾਲ ਦਿੱਤਾ ਜਾਊਗਾ 3 ਸਾਲਾਂ ਤੱਕ, ਕਿ ਜੇਕਰ ਉਹ ਜਦੋਂ ਤੱਕ ਉਹ ਡਿਵੈਲਪ ਨਹੀਂ ਹੁੰਦੀ ਉਦੋਂ ਤੱਕ ਵੀ ਜਿਹੜੀ ਆਮਦਨ ਹੈ ਉਹ ਕਿਸਾਨਾਂ ਦੀ ਨਾਲ ਹੀ ਰੱਖੀ ਗਈ ਹੈ। ਹਾਲਾਂਕਿ 3 ਸਾਲਾਂ ਦਾ ਜਿਹੜਾ 9 ਲੱਖ ਤੋਂ ਵੱਧ ਜਿਹੜਾ ਰੁਪਈਏ ਜਿਹੜੇ ਉਹ ਬਣ ਜਾਂਦੇ ਨੇ, 30,000 ਰੁਪਈਆ ਮਹੀਨਾ ਜਿਹੜਾ ਵਾ ਕਿਸਾਨਾਂ ਨੂੰ ਉਹ ਵੀ ਦਿੱਤਾ ਜਾਣਾ ਆ। ਪੰਜਾਬ ਦੇ 11 ਜ਼ਿਲ੍ਹੇ, ਬਠਿੰਡਾ, ਸੰਗਰੂਰ, ਲੁਧਿਆਣਾ, ਉਹਦੇ ਵਿੱਚ ਹੁਸ਼ਿਆਰਪੁਰ ਵੀ ਹੈ, ਜਲੰਧਰ ਵੀ ਹੈ, ਤੇ ਇਹ ਸਾਰੇ ਜਿਹੜੇ ਜ਼ਿਲ੍ਹੇ ਹੈਗੇ ਆ ਉਹਨਾਂ ਦੇ ਵਿੱਚ ਵੱਖ-ਵੱਖ ਜਗ੍ਹਾ ਜਿਹੜੀ ਹੈ ਉਹ ਐਕਵਾਇਰ ਕੀਤੀ ਜਾਣੀ ਹੈ। ਸਭ ਤੋਂ ਵੱਧ ਜਗ੍ਹਾ ਜਿਹੜੀ ਆ ਉਹ Land Pooling ਕਰਨੀ ਆ ਲੁਧਿਆਣੇ ਦੇ ਵਿੱਚ, 24,000 ਕਿੱਲਾ ਜਿਹੜਾ ਉੱਥੋਂ Land Pooling ਕਰਨਾ, ਉਹਦੇ ਵਿੱਚ ਰਿਹਾਇਸ਼ੀ ਅਤੇ ਕਮਰਸ਼ੀਅਲ ਏਰੀਆ ਬਣਾਉਣਾ। ਸਰਕਾਰ ਨੇ ਆਪਣੇ ਵੱਲੋਂ ਇਹ ਪ੍ਰੋਜੈਕਟ ਦਾ ਐਲਾਨ ਕਰ ਦਿੱਤਾ ਵਾ, ਪਰ ਇਸ ਤੋਂ ਬਾਅਦ ਕਿਸਾਨਾਂ ਦਾ ਕੀ ਰਿਐਕਸ਼ਨ ਆ ਜਾਂ ਫਿਰ ਕਿਸਾਨ ਮੰਨਣਗੇ ਜਾਂ ਨਹੀਂ ਮੰਨਣਗੇ, ਵਿਰੋਧ ਕਰਨਗੇ ਜਾਂ ਖੁਸ਼ੀ ਜਤਾਉਣਗੇ। ਸਰਕਾਰ ਦੇ ਵੱਲੋਂ ਇੱਕ ਤਰ੍ਹਾਂ ਇਹ ਗੱਲ ਆਖੀ ਗਈ ਕਿ 4.5 ਕਰੋੜ ਰੁਪਏ ਦਾ ਕਿਸਾਨਾਂ ਨੂੰ ਫਾਇਦਾ ਹੋਵੇਗਾ, ਪਰ ਕਿਸਾਨਾਂ ਦਾ ਦੂਜੇ ਪਾਸੇ ਇਹ ਵੀ ਤਰਕ ਹੋ ਸਕਦਾ ਹੈ ਕਿ ਜਿਹੜੀ ਇਹ ਜ਼ਮੀਨ ਆ ਲਗਭਗ ਲਗਭਗ ਹਾਈਵੇ ਦੇ ਨਾਲ ਲੱਗਦੀਆਂ ਜ਼ਮੀਨਾਂ ਨੇ, ਇਹਨਾਂ ਦਾ ਕਰੋੜਾਂ ਰੁਪਏ ਦੇ ਵਿੱਚ ਮੁੱਲ ਹੈ। ਹੋ ਸਕਦਾ ਕਿ ਇਸ ਚੀਜ਼ ਦਾ ਵੀ ਉਹ ਜਿਹੜਾ ਵਾ ਜ਼ਿਕਰ ਅੱਗੇ ਕਰਨ। ਪਰ ਫਿਲਹਾਲ ਜਿਹੜਾ ਵਾ ਇਹ ਪ੍ਰੋਜੈਕਟ ਜਲੰਧਰ ਦੇ ਵਿੱਚ ਆਉਣ ਵਾਲਾ, ਭਾਵ ਕਿ ਇਹ ਕਹਿ ਸਕਦੇ ਕਿ ਜਲੰਧਰ ਸ਼ਹਿਰ ਹੋਰ ਵੱਡਾ ਹੋਣ ਲੱਗਾ ਆ। 1000 ਕਿੱਲੇ ਦੇ ਵਿੱਚ Land Pooling ਕਰਕੇ ਸਰਕਾਰ ਰਿਹਾਇਸ਼ੀ ਅਤੇ ਕਮਰਸ਼ੀਅਲ ਏਰੀਆ ਬਣਾਉਣ ਜਾ ਰਹੀ ਹੈ। ਜਿਵੇਂ ਤੁਸੀਂ ਓਪਨ ਮਾਰਕੀਟ ਅੱਜ ਕੱਲ੍ਹ ਵੇਖਦੇ ਹੀ ਹੋ, ਹੋ ਸਕਦਾ ਕਿ ਇਹ ਪ੍ਰੋਜੈਕਟ ਉਸ ਤਰੀਕੇ ਦਾ ਵੀ ਹੋਵੇ, ਹੋ ਸਕਦਾ ਕਿ ਇਹਦੇ ਵਿੱਚ ਵੱਡੀਆਂ ਵੱਡੀਆਂ ਬਿਲਡਿੰਗਾਂ ਵੀ ਬਣਨ, ਜਿਸ ਤਰੀਕੇ ਨਾਲ ਲੋਕ ਰਹਿੰਦੇ ਨੇ ਬਿਲਡਿੰਗਾਂ ਦੇ ਵਿੱਚ ਆ ਕੇ। ਭਾਵ ਕਿ ਜਿਸ ਤਰੀਕੇ ਨਾਲ ਸ਼ਹਿਰ ਵੱਧ ਰਿਹਾ, ਆਬਾਦੀ ਵੱਧ ਰਹੀ ਹੈ, ਉਸੇ ਤਰੀਕੇ ਦੇ ਨਾਲ ਇਸ ਨੂੰ ਹੁਣ ਸ਼ਹਿਰ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਲੰਧਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ 1000 ਕਿੱਲੇ ਦੇ ਵਿੱਚ ਹੋਰ ਰਿਹਾਇਸ਼ੀ ਅਤੇ ਕਮਰਸ਼ੀਅਲ ਏਰੀਆ ਬਣਨ ਜਾ ਰਿਹਾ ਹੈ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, daily post punjabi.